ਹਾਂਜੀ ਸਰ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਅਕੈਡਮੀ ਖੋਲ੍ਹੇ ਨੂੰ ਤੇ ਕੀ ਕੀ ਇਹਦੇ ਵਿੱਚ ਜਿਹੜੀਆਂ ਤੁਸੀਂ ਗੇਮਾਂ ਵਗੈਰਾ ਕੀ ਕੀ ਕਰਾ ਰਹੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ Passion Tiger Academy ਹੈ ਜੀ, ਬੜੇ ਸਮੇਂ ਤੋਂ ਜਿਹੜੀ ਆ ਇਹ ਬੱਚਿਆਂ ਦੀ ਸੇਵਾ ਕਰਦੀ ਆ ਰਹੀ ਆ, ਜਿਸ ਦੇ ਵਿੱਚ ਅਸੀਂ ਮਾਰਸ਼ਲ ਆਰਟ ਦੀਆਂ ਗੇਮਾਂ ਜਿਹੜੀਆਂ ਵਾ ਵੱਧ ਤੋਂ ਵੱਧ ਹੀ ਕਰਵਾ ਰਹੇ ਹਾਂ, ਜਿਹਦੇ ਵਿੱਚ karate, boxing, kick boxing, taekwondo, ਇੱਦਾਂ ਸਾਰੀਆਂ ਗੇਮਾਂ ਚੱਲ ਰਹੀਆਂ ਨੇ। ਵੱਖ ਵੱਖ ਟੀਚਰ ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਵੱਖ ਵੱਖ ਐਸੋਸੀਏਸ਼ਨ ਸਾਡੇ ਨਾਲ ਜੁੜੀਆਂ ਹੋਈਆਂ ਵਾ, ਜਿਹੜੀਆਂ ਸਾਡਾ ਸਾਥ ਦੇ ਰਹੀਆਂ ਨੇ। ਸਾਡੀ ਕੋਸ਼ਿਸ਼ ਆ ਕਿ ਜਿਹੜੇ ਬੱਚੇ ਵਧੀਆ ਤਰੀਕੇ ਨਾਲ ਇੱਕ ਸਿੱਖ ਕੇ ਇੱਕ ਚੰਗੇ ਮੁਕਾਮ 'ਤੇ ਕਾਲਜਾਂ ਦੇ ਵਿੱਚ ਖੇਡ ਕੇ ਇੱਕ ਚੰਗੀਆਂ ਨੌਕਰੀਆਂ ਪ੍ਰਾਪਤ ਕਰਨ।
ਤੇ ਇਹ ਗੇਮਾਂ ਜਿਹੜੀਆਂ ਇਹ ਕਿਹੜੇ ਬੱਚੇ ਆ, ਜਿਹੜੇ ਗਰੀਬ ਘਰਾਂ ਦੇ ਆ ਕਿ ਠੀਕ ਚੰਗੇ ਭਲੇ ਘਰਾਂ ਦੇ ਬੱਚੇ?
ਨਹੀਂ, ਇਹ ਸਾਰੇ ਸਰਕਾਰੀ ਸਕੂਲਾਂ ਦੇ ਬੱਚੇ ਨੇ। ਇਹਨਾਂ ਨੂੰ ਬੜੀਆਂ ਪ੍ਰੋਬਲਮਸ ਆ ਰਹੀਆਂ ਨੇ। ਇੱਕ ਪੈਸੇ ਪੱਖੋਂ ਵੀ ਆ ਰਹੀਆਂ ਵਾ, ਆਉਣ ਜਾਣ ਦੀ ਤੰਗੀ ਆ ਜਾਂਦੀ ਆ, ਸਮਾਨ ਨਹੀਂ ਸਾਡੇ ਕੋਲ ਹੈਗਾ, ਸਮਾਨ ਦੀ ਬੜੀ ਮੁਸ਼ਕਲਾਂ ਆ ਰਹੀਆਂ ਵਾ। ਅਤੇ ਅਸੀਂ ਤਾਂ ਸਰਕਾਰ ਦੇ ਅਗਾੜੀ, ਭਗਵੰਤ ਮਾਨ ਜੀ ਅਗਾੜੀ ਕਰ ਰਹੇ ਹਾਂ ਕਿ ਜਿਹੜੀਆਂ ਅਕੈਡਮੀਆਂ ਸਹੀ ਤਰੀਕੇ ਨਾਲ ਵਰਕ ਕਰ ਰਹੀਆਂ ਨੇ ਜਾਂ ਬੱਚਿਆਂ ਨੂੰ ਟਾਈਮ ਦੇ ਰਹੀਆਂ ਵਾ, ਟਾਈਮ ਨਾਲ ਸਿਖਾ ਰਹੀਆਂ ਨੇ, ਉਹਨਾਂ ਬੱਚਿਆਂ ਦੇ ਵਾਸਤੇ ਅਕੈਡਮੀਆਂ ਨੂੰ ਕੋਈ ਨਾ ਕੋਈ ਹੈਲਪ ਜ਼ਰੂਰ ਦਿੱਤੀ ਜਾਵੇ, ਜਿਹਦੇ ਵਿੱਚ ਬੱਚੇ ਪ੍ਰਾਈਵੇਟ ਲੈਵਲ 'ਤੇ, ਸਰਕਾਰੀ ਸਕੂਲਾਂ 'ਚ ਜ਼ਰੂਰ ਬੱਚਿਆਂ ਕੋਲ ਸਾਰੀਆਂ ਫੈਸਿਲਿਟੀਆਂ ਹੈਗੀਆਂ ਵਾ, ਪਰ ਉਹਨਾਂ ਕੋਲ ਜਿਹੜਾ ਖੇਡਣ ਦਾ ਸਮਾਂ ਵਾ ਉਹ ਸਕੂਲ ਦੇ ਟਾਈਮ ਵਿੱਚ ਵੱਧ ਤੋਂ ਥੋੜ੍ਹਾ ਸਮਾਂ ਮਿਲਦਾ ਵਾ। ਜੇਕਰ ਉਹ ਅਕੈਡਮੀਆਂ 'ਚ ਆਉਂਦੇ ਆ, ਟ੍ਰੇਨਿੰਗਾਂ ਕਰਦੇ ਆ, ਅਤੇ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਤਰੀਕੇ ਨਾਲ ਖੇਡਣ ਦਾ ਇੱਕ ਵਧੀਆ ਮੌਕਾ ਮਿਲਦਾ, ਵਧੀਆ ਤਿਆਰੀਆਂ ਹੋ ਜਾਂਦੀਆਂ ਨੇ ਅਤੇ ਉਹਦੇ ਵਿੱਚ ਸਾਡੇ ਅਸੀਂ ਸੋਚਦੇ ਹਾਂ ਸਾਡੇ ਪੰਜਾਬ ਦਾ ਰਿਜ਼ਲਟ ਜਿਹੜਾ ਵਾ ਬਹੁਤ ਅੱਛੇ ਤਰੀਕੇ ਨਾਲ ਆਏਗਾ ਜੀ।
ਅਕੈਡਮੀ ਕਿੱਥੇ ਖੋਲ੍ਹੀ ਹੈ ਜਿਹੜੀ ਤੁਸੀਂ ਅੱਜ ਇੱਥੇ ਪ੍ਰੈਕਟਿਸ ਕਰਵਾ ਰਹੇ ਜੀ?
ਇਹ ਅਕੈਡਮੀ ਜਸਵੰਤ ਸਿੰਘ ਪੱਡਾ ਸਾਹਿਬ ਦੀ ਦੇਣ ਆ। ਇਹ ਹਮੇਸ਼ਾ ਹੀ ਉਹਨਾਂ ਨੇ ਹਮਾਰਾ ਸਾਥ ਦਿੱਤਾ ਵਾ, ਹਰ ਜਗ੍ਹਾ 'ਤੇ ਸਾਥ ਦਿੰਦੇ ਆ ਰਹੇ ਆ। modern palace ਦੇ ਵਿੱਚ ਅਸੀਂ ਇਹਦੀ ਅਕੈਡਮੀ ਆ ਇਹ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਬੱਚਿਆਂ ਨੂੰ ਹਰ ਸੰਡੇ ਸੰਡੇ ਟ੍ਰੇਨਿੰਗ ਵੀ ਹੋਊਗੀ, ਡੇਲੀ ਵੀ ਜਿਹੜੀ ਟ੍ਰੇਨਿੰਗ ਕਰਨ ਵਾਸਤੇ ਬੱਚੇ ਆ ਰਹੇ ਨੇ। ਅਤੇ ਅਸੀਂ ਤਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਹਾਂਗੇ ਆਪਣੇ ਬੱਚਿਆਂ ਨੂੰ ਬੱਚਿਆਂ ਨੂੰ ਇੱਕ ਚੰਗੇ ਪਾਸੇ ਲਾਇਆ ਜਾਵੇ, ਜਿਹੜੇ ਨਸ਼ੇ ਤੋਂ ਰਹਿਤ ਹੋਣ ਜੀ।
ਤੇ ਕੀ ਉਹ ਤੁਹਾਡੇ ਕੋਲ ਕੋਈ ਚਾਰਜ ਵੀ ਲੈ ਰਹੇ ਆ ਕਿ ਫ੍ਰੀ ਸੇਵਾ ਕਰ ਰਹੇ ਆ ਅਕੈਡਮੀ ਵਾਸਤੇ ਤੁਹਾਡੇ?
ਜੀ ਨਹੀਂ, ਸਾਡੀ ਉਹ ਸ਼ੁਰੂ ਤੋਂ ਬੜੇ ਪੁਰਾਣੇ ਸਮੇਂ ਤੋਂ ਨਾਲ ਜੁੜੇ ਆ ਪ੍ਰੈਜ਼ੀਡੈਂਟ ਨੇ ਸਾਡੇ। ਉਹ ਕਦੇ ਵੀ ਕੋਈ ਚੀਜ਼ ਦੀ ਉਹਨਾਂ ਨੇ ਹਰ ਥਾਂ 'ਤੇ ਜਿੱਥੇ ਵੀ ਸਾਡੀ ਮਦਦ ਦੀ ਲੋੜ ਪਈ ਆ, ਉੱਥੇ ਮਦਦ ਲਈ ਲੋੜ ਪਈ ਆ ਅਤੇ ਉਹਨਾਂ ਨੇ ਹਮੇਸ਼ਾ ਸਾਥ ਦਿੱਤਾ ਵਾ।
ਤੇ ਕੀ ਹੁਣ ਤੁਸੀਂ ਜਿਹੜੇ ਸਮਾਜ ਸੇਵੀ ਆ ਜਿਹੜੇ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ, ਜਿਸ ਤਰ੍ਹਾਂ ਉਹ ਹੋਰ ਵੀ ਦਾਨ ਕਰਦੇ, ਕਿਉਂਕਿ ਤੁਸੀਂ ਬਹੁਤ ਵੱਡਾ ਜਿਹੜਾ ਉਹ ਸਮਾਜ ਸੇਵਾ ਦਾ ਕੰਮ ਕਰ ਰਹੇ ਜੇ, ਜਿੱਦਾਂ ਕਿ ਅਹ ਉਹਦੇ ਨਾਲ ਕੀ ਹੈ, ਜੇ ਗੇਮਾਂ ਕਰਨਗੇ ਤੇ ਬੱਚੇ ਨਸ਼ਾ ਮੁਕਤ ਹੋਣਗੇ।
ਮੈਂ ਤਾਂ
ਚਲੋ ਤੁਸੀਂ ਇੱਥੇ ਹੁਣ ਦੇਖ ਰਹੇ ਆ ਕਿ ਸਿਰਫ ਕੁੜੀਆਂ ਹੀ ਆ, ਕੀ ਤੁਸੀਂ ਮੁੰਡਿਆਂ ਮੁੰਡਿਆਂ ਨੂੰ ਵੀ ਇੱਥੇ ਪ੍ਰੈਕਟਿਸ ਕਰਵਾਉਂਦੇ ਜੀ ਨਾਲ?
ਮੈਂ ਤਾਂ ਸਭ ਮੁੰਡੇ ਕੁੜੀਆਂ ਦੀ ਸਭ ਦੀ ਟ੍ਰੇਨਿੰਗ ਹੁੰਦੀ ਆ, ਮੁੰਡਿਆਂ ਦੀ ਅਲੱਗ ਹੁੰਦੀ ਆ, ਕੁੜੀਆਂ ਦੀ ਅਲੱਗ ਹੁੰਦੀ ਆ। ਅਸੀਂ ਤਾਂ ਸਮਾਜ ਸੇਵਕਾਂ ਨੂੰ ਕਹਾਂਗੇ ਕਿ ਹੁਣ ਲੋੜ ਹੈਗੀ ਆ ਬੇਟਾ ਬਚਾਓ। ਘਰ ਘਰ ਦੇ ਵਿੱਚ ਇੰਨੇ ਨਸ਼ੇ ਦੀ ਜਿਹੜੀ ਲਹਿਰ ਜਿਹੜੀ ਚੱਲ ਰਹੀ ਆ, ਅਸੀਂ ਚਾਹੁੰਦੇ ਹਾਂ ਵੀ ਜਿਹੜੇ ਘਰ ਘਰ 'ਚ ਜਿਹੜਾ ਨਸ਼ਾ ਵੜਿਆ ਵਾ, ਜੇ ਅਸੀਂ ਆਪਣੇ ਬੇਟੇ ਬਚਾਵਾਂਗੇ, ਆਉਣ ਵਾਲੀ ਪੀੜ੍ਹੀ ਨੂੰ ਅਸੀਂ ਸਪੋਰਟਸ ਵਾਲੇ ਪਾਸੇ ਲਾਵਾਂਗੇ, ਜਿਹੜੇ ਨਸ਼ਿਆਂ ਵਾਲੇ ਪਾਸੇ ਨਾ ਜਾਣ। ਔਰ ਸਾਰਿਆਂ ਦਾ ਫਰਜ਼ ਬਣਦਾ ਵਾ, ਪੇਰੈਂਟਸ ਦਾ ਬਣਦਾ ਵਾ, ਪ੍ਰਸ਼ਾਸਨ ਦਾ ਬਣਦਾ ਵਾ, ਹਰ ਇੱਕ ਨਾਗਰਿਕ ਦਾ ਫਰਜ਼ ਆ ਕਿ ਉਹ ਆਪਣੇ ਬੱਚਿਆਂ ਨੂੰ ਕੱਚੇ ਪਾਸੇ ਲਾਉਣ, ਚੰਗੀਆਂ ਸਿਹਤਾਂ ਬਣਨ। ਬੱਚੇ ਜਿਹੜੇ ਖਾਣ ਪੀਣ ਬਿਲਕੁਲ ਜ਼ੀਰੋ ਹੋ ਚੁੱਕਾ ਵਾ ਅਤੇ ਆਪਾਂ ਚਾਹੁੰਦੇ ਹਾਂ ਵੀ ਜਿਹੜੇ ਬੱਚੇ ਸਪੋਰਟਸ ਲੈਵਲ 'ਤੇ ਪਹੁੰਚ ਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ। ਸਰ, ਜਿਹੜਾ Passion Tiger Academy ਨੇ ਤੁਸੀਂ ਚਲਾ ਰਹੇ ਹੋ, ਕਿ ਉਹਦੇ ਵਿੱਚ ਆਪਾਂ ਅੱਗੇ ਕੀ ਸਾਡੇ ਉਪਰਾਲੇ ਤੇ ਆਪਾਂ ਕਰਨ ਜਾ ਰਹੇ ਹਾਂ?
ਉਪਰਾਲੇ ਜਿਹੜੇ ਅੱਜ ਸਾਡੇ ਦੇਸ਼ ਦੀ ਵਾਗਡੋਰ ਸਾਂਭਣ ਵਾਲੇ ਜਿਹੜੇ ਬੱਚੇ ਆ, ਨੌਜਵਾਨ ਪੀੜ੍ਹੀ, ਖਾਸ ਕਰਕੇ ਛੋਟੀ ਏਜ ਦੇ ਹੀ ਅੱਜ ਸਮਾਂ ਜਿਹੜਾ ਚੱਲ ਰਿਹਾ ਵਾ, ਉਹ ਜ਼ਿਆਦਾ ਰੁਝਾਨ ਜਿਹੜਾ ਵੱਧ ਰਿਹਾ ਨਸ਼ਿਆਂ ਦਾ, ਉਹਦੀ ਰੋਕਥਾਮ ਵਾਸਤੇ ਅਸੀਂ ਉਪਰਾਲਾ ਜਿਹੜਾ ਇਹ Passion Tiger Academy ਜਿਹੜੀ ਆ, ਇਹ ਪਿਛਲੇ ਉੱਨੀ ਸੌ ਸਤਾਨਵੇਂ ਤੋਂ ਸ਼ੁਰੂ ਕੀਤੀ ਸੀ। ਔਰ ਇਹਦੇ ਵਿੱਚ ਬਹੁਤ ਹੀ ਮਿਹਨਤ ਸਾਡੇ ਵੀਰ ਆਪਣਾ ਰਣਧੀਰ ਸਿੰਘ ਨੇ ਕੀਤੀ ਹੈ ਟਾਈਗਰ ਸਾਹਿਬ ਨੇ, ਔਰ ਅੱਜ ਵੀ ਇਹ ਆਪਣੇ ਉਹ ਮਿਹਨਤ ਵਾਸਤੇ ਦਿਨ ਰਾਤ ਤਿਆਰ ਰਹਿੰਦਾ। ਔਰ ਮੈਂ ਇਹਦੇ ਕੋਲ ਆਸ ਰੱਖਦਾ ਕਿ ਹੁਣ ਅਸੀਂ ਤੁਹਾਨੂੰ ਇੱਥੇ ਯੋਗਦਾਨ ਆ ਜਿਹੜਾ ਇਹ ਮੌਕੇ ਤੇ ਦੇ ਸਕਦੇ ਹਾਂ, ਬਾਹਰ ਭੱਜ ਨੱਠ ਜਿਹੜੀ ਘੱਟ ਹੋਣ ਕਰਕੇ ਤੁਸੀਂ ਅੱਗੇ ਲੱਗ ਕੇ ਇਹ ਜਿਹੜਾ ਬੱਚਿਆਂ ਨੂੰ ਚੰਗੇ ਬੰਨੇ ਲਾਉਣ ਵਾਸਤੇ ਉਪਰਾਲਾ ਕਰ ਰਹੇ ਜੇ, ਵਧਾਈ ਦੇ ਪਾਤਰ ਜੇ। ਔਰ ਸਾਰੇ ਹੀ ਮੈਂ ਮੈਸੇਜ ਦਿੰਦਾ ਵਾਂ ਸਾਰੇ ਇੰਡੀਆ ਦੇ ਜਿਹੜੇ ਬੱਚੇ ਆ ਜਿਨ੍ਹਾਂ ਨੇ ਵਾਗਡੋਰ ਦੇਸ਼ ਦੀ ਸਾਂਭਣੀ ਆ, ਕਿ ਉਹ ਮਾੜੇ ਕੰਮਾਂ ਨੂੰ ਛੱਡ ਕੇ, ਨਸ਼ਿਆਂ ਨੂੰ ਛੱਡ ਕੇ ਤੇ ਚੰਗੇ ਪਾਸੇ ਲੱਗ ਕੇ ਤੇ ਆਪਣੇ ਦੇਸ਼ ਦੀ, ਆਪਣੇ ਕੌਮ ਦੀ, ਇਹ ਪੰਜਾਬ ਜਿਹੜਾ ਵਾ ਇਹ ਵਸਦਾ ਹੱਸਦਾ ਤੇ ਖੁਸ਼ੀਆਂ ਖੇੜਿਆਂ ਦੇ ਵਿੱਚ ਇਹ ਅੱਗੇ ਵਧੇ। ਇਹ ਇਹਦੀ ਇਹ ਸ਼ਾਨ ਜਿਹੜੀ ਆ, ਇਹ ਇਹਦੇ 'ਚ ਥੋੜ੍ਹਾ ਬਹੁਤਾ ਫਰਕ ਅੱਗੇ ਪਿਆ ਵਾ। ਆਓ ਰਲ ਕੇ ਹੰਭਲਾ ਮਾਰ ਕੇ ਆਪਾਂ ਇਹਨੂੰ ਅੱਗੇ ਬੱਚਿਆਂ ਨੂੰ ਚੰਗੇ ਬੰਨੇ ਲਾ ਕੇ ਤੇ ਇਹਦੇ ਵਿੱਚ ਸਾਰੇ ਸਾਥ ਦਈਏ ਔਰ ਮਹਾਰਾਜ ਸੱਚੇ।
ਆਡੀਸ਼ਨ ਹੋ ਗਿਆ, ਸਟਾਰਟ। क्या बोलना?